ਸਾਲ ਦੀ ਡਿੰਪੀ ਬੁਰਜ ਵਾਲਾ ਅਗਲੀ
ਹੈਲੋ ਸੁੱਖਾ ਜੀ, ਪੁਆਇੰਟ ਬੋਲ ਦਿਆ ਕਰੋ।
ਐਡੀ ਛੇਤੀ ਕਿੱਥੋਂ ਬੋਲ ਦਈਏ ਜੀ ਪੁਆਇੰਟ? ਨਾਲ ਦੀ ਨਾਲ ਦੱਸੀ ਜਾਂਦੇ ਆ ਜੀ, ਜਾਫ ਲੈਣ ਕੌਣ ਕਰਦਾ, ਰੇਡ ਕੌਣ ਪਾਉਂਦਾ, ਪੁਆਇੰਟ ਫਾਈਨਲ ਮੈਚ ਮੇਰੇ ਵੀਰੋ ਦੱਸੇ ਜਾਣੇ ਆ। ਲਓ ਜੀ, ਇਹ ਪੁਆਇੰਟ ਡਿੰਪੀ ਬੁਰਜ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਆ ਬਾਈ ਜੀ, ਟੱਚ ਕਿਹਨੇ ਕੀਤਾ ਸੀ? ਮੇਰਾ ਧਿਆਨ ਉਧਰ ਹੋ ਗਿਆ। ਤੋਤੇ ਤੇਰਾ ਟੱਚ ਸੀ?
ਤੋਤੇ ਦਾ ਸੀ, ਤੋਤੇ ਦਾ।
ਲਓ ਜੀ, ਤੋਤੇ ਦੇ ਟੱਚ ਤੇ ਪੁਆਇੰਟ ਡਿੰਪੀ ਦਾ। ਸਾਹਮਣੇ ਮੇਰੇ ਵੀਰੋ ਇੱਕ ਪਾਸੇ ਫਿਰ ਕਹਿੰਦੇ ਨੇ ਵੀ ਪਾਲਾ ਲੋਹਗੜ੍ਹ ਵਾਲਾ ਕੋਸ਼ਿਸ਼ ਕਰਦਾ ਹੈ ਤੇ ਪੁਆਇੰਟ ਕਾਲੂ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਚੱਲ ਹਰਜੀਤ ਸਿਆਂ, ਪਾ ਫਿਰ ਕਬੱਡੀ। ਕਹਿੰਦੇ ਕੋਈ ਅਕਲ ਵੇਖਦਾ ਤੇ ਕੋਈ ਸ਼ਕਲ ਦੇਖਦਾ, ਕੋਈ ਦੇਖਦਾ ਮੋਟਿਆਂ ਪੱਟਾਂ ਨੂੰ, ਕੋਈ ਚੌੜੀ ਛਾਤੀ ਦੇਖਦਾ ਤੇ ਕੋਈ ਮੋਟੇ ਡੌਲੇ ਵੇਖਦਾ ਤੇ ਕੋਈ ਦੇਖਦਾ ਅਣਖੀ ਜੱਟਾਂ ਨੂੰ। ਇਹ ਅਣਖੀ ਜੱਟਾਂ ਦੀ ਖੇਡ। ਕਾਲੂ ਕਬੱਡੀ ਪਾਉਂਦਾ ਹੋਇਆ, ਨਿੰਮੇ ਦੇ ਨਾਲ ਟੱਚ ਹੋਇਆ। ਵੇਖਣਾ ਕਿੰਨੇ ਟੱਚ ਕਿਹਦੇ ਨੇ, ਕਿੰਨੀਆਂ ਰੇਡਾਂ ਕਿਹਨੇ ਪਾਈਆਂ। ਇਹ ਪੁਆਇੰਟ ਰੇਡਰ ਦੇ ਹਿੱਸੇ, ਹਰਜੀਤ ਦੇ ਹਿੱਸੇ ਜੁੜਦਾ ਹੋਇਆ। ਇਹ ਟੱਚ ਨਿੰਮੇ ਦਾ ਸੀ ਮੇਰੇ ਵੀਰੋ। ਮਾਈਕ੍ਰੋਵੇਵ ਦੇ ਉੱਤੇ ਜਾਣੇ ਨੇ ਮੇਰੇ ਵੀਰੋ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਔਰ ਸਾਡੇ ਹੀਰਾ ਸਿੰਘ ਜੀ ਹਰਿਆਣੇ ਵਾਲੇ, ਉਹਨਾਂ ਵੱਲੋਂ 21-2100 ਰੁਪਏ ਦੇ ਮਾਣ ਮੇਰੇ ਵੀਰੋ ਦਿੱਤੇ ਜਾਣੇ ਨੇ ਤੇ ਨਾਲ ਹੀ ਸੇਖੋ ਯਾਰ ਵੱਲੋਂ 200 ਰੁਪਇਆ ਵੱਖਰਾ ਦਿੱਤਾ ਜਾਣਾ ਹੈ ਇਨਾਮ ਤੇ ਮੇਰੇ ਵੀਰੋ ਜਿੱਤਣ ਵਾਲੀ ਟੀਮ ਨੂੰ। ਲਾ ਵੀ ਦੂਜੇ ਪਾਸੇ ਡਬਲ ਟੱਚ ਬਲਦੇਵ ਸਿੱਧੂ ਦਾ ਤੇ ਨਾਲ ਮੇਰੇ ਵੀਰੋ ਨਿੱਕੇ ਗੋਰੇ ਦਾ। ਇਹ ਪੁਆਇੰਟ ਰੇਡਰ ਦੇ ਨਾਲ ਪਾਲੇ ਦਾ ਟੱਚ ਮੇਰੇ ਵੀਰੋ ਤੇ ਕਣੀਆਂ ਵੀ ਪੈਣ ਜਾ ਰਹੀਆਂ ਨੇ ਤੇ ਫੈਸਲਾ ਵੀ ਬਿਲਕੁਲ ਨੇੜੇ ਹੈ। ਅਗਲੀ ਕਬੱਡੀ ਡਿੰਪੀ ਢਾਲੀਵਾਲ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ। ਅਗਲੀ ਕਬੱਡੀ ਆਰ ਜੀ ਇਸ ਰੇਡਰ ਦਾ ਨਾਮ ਕਾਲੂ ਮੇਰੇ ਵੀਰੋ, ਔਰ ਸਾਹਮਣੇ ਜਿਹੜਾ ਪੁਆਇੰਟ ਲੈ ਕੇ ਆਇਆ ਹੈ ਉਹ ਮੇਰੇ ਵੀਰੋ ਕਾਲੂ। ਲਓ ਜੀ, ਸਾਹਮਣੇ ਪਈ ਹੋਈ ਕਬੱਡੀ ਦੇ ਦਰਮਿਆਨ ਇਸ ਵਕਤ ਡਿੰਪੀ ਔਰ ਇਹ ਜਾਫੀ ਹੈ ਤੋਤਾ ਭਲੂਰ ਵਾਲਾ।
ਤੋਤੇ ਭਲੂਰ ਵਾਲੇ ਦੇ ਲਈ ਬਲਕਾਰ ਵੱਲੋਂ 100 ਰੁਪਇਆ ਪੁੱਜਦਾ ਹੋ ਗਿਆ ਭਲੂਰ ਵਾਲੇ ਤੋਤੇ ਦੇ ਲਈ।
ਭਾਈ ਹੈਲੋ ਭਾਈ, ਭਾਈ ਸੁੱਖੇ, ਤੂੰ ਰੇਡਰ ਦਾ ਨਾਂ ਬੋਲਦਾ, ਸਾਨੂੰ ਨਾਂ ਨਹੀਂ, ਤੂੰ ਟੀਮ ਦਾ ਨਾਂ ਬੋਲਿਆ ਕਰ, ਸਾਨੂੰ ਉਦਾਂ ਨਹੀਂ ਪਤਾ ਲੱਗਦਾ।
ਆਵੇ ਇੱਥੇ ਕੱਢੀ ਜਾਂਦੇ ਜੀ, ਇੱਥੋਂ ਵਾਲੀ ਟੈਨਸ਼ਨ ਖਤਮ ਕਰੋ, ਟੈਨਸ਼ਨ ਇੱਥੇ ਹੈ, ਬੇਨਤੀ ਹੈ। ਲਓ ਜੀ, ਸਾਹਮਣੇ ਪਈ ਹੋਈ ਕਬੱਡੀ, ਸ਼ੋਕਰ ਪੱਤੀ ਵੱਲੋਂ 100 ਰੁਪਇਆ ਦਾਸ ਦੇ ਲਈ ਮਾਣ ਹੈ। ਇਧਰ ਬਾਬਾ ਜੀ ਫਿਕਰ।
ਇਹ ਕੀਪੀ ਕਹਿ ਦਿੰਦੇ ਨੇ ਮੇਰੇ ਵੀਰ ਨੂੰ। ਆਹ ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ, ਇਹ ਪੁਆਇੰਟ ਹਰਜੀਤ ਦਾ। ਕੀਪੀ ਨੇ ਟੱਚ ਕੀਤਾ ਮੇਰੇ ਵੀਰੋ, ਨੋਟ ਕਰਿਓ। ਅਗਲੀ ਕਬੱਡੀ ਮੀਤ ਖਾਈ ਵਾਲਾ ਪਾਉਣ ਦੇ ਲਈ ਵਾਧਾ ਹੋਇਆ, ਮੀਤ ਖਾਈ ਵਾਲਾ। ਲਾਡੀ ਦਿੱਤਾ ਹਾਰਾ ਦੇ ਫੈਸਲੇ ਬਿਲਕੁਲ ਨੇੜੇ ਨੇ, ਇੱਕ ਵਿੱਚ ਬਲ ਹੋਵੇ ਲੋਕੀ ਤਾਂ ਪੁੱਛਦੇ ਸਿਰਨਾਵਾ। ਇਧਰ ਬੋਲਾ ਕਹਿੰਦਾ ਹਰਦੇਵ ਜੱਫਾ ਲਾ ਦੇਵੇ, 100 ਰੁਪਈਆ ਦੇਵਾਂਗਾ। ਤੇ ਪੁਆਇੰਟ ਮੀਤ ਖਾਈ ਵਾਲਾ ਜਿਹੜੇ ਇਧਰ ਹਰਦੇਵ ਦੇ ਨਾਲ ਮੇਰੇ ਵੀਰੋ ਟੱਚ, ਤੇ ਪੁਆਇੰਟ ਬਲੂਹੜ ਵਾਲੇ ਦੇ ਹਿੱਸੇ ਜੁੜਦਾ ਹੋਇਆ। ਚੱਲਿਆ ਡਿੰਪੀ ਮੇਰੇ ਵੀਰੋ, ਆਰ ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਗੋਡੇ ਗੋਡੇ ਗਾਰਾ। ਆ ਨਿੰਮਾ, ਨਿੰਮਾ ਤੇ ਕੀਪੀ ਦਾ ਡਬਲ ਟੱਚ ਹੈ ਮੇਰੇ ਵੀਰੋ, ਨੋਟ ਕਰਿਓ। ਨਿੰਮੇ ਦਾ ਤੇ ਕੀਪੀ ਦਾ ਚਿੱਟੇ ਕੱਛੇ ਦੇ ਵਿੱਚ।
ਜਿਹੜੇ ਡਬਲ ਟੱਚ ਹੁੰਦੇ ਆ ਉਹ ਨੋਟ ਨਹੀਂ ਕਰਨੇ, ਕਿਉਂਕਿ ਦੋਨਾਂ ਖਿਡਾਰੀਆਂ ਦੇ ਡਬਲ ਟੱਚ ਹੁੰਦੇ ਆ, ਨੋਟ ਕਰ ਲੈਣ। ਨੰਬਰ ਧਾਵੀ ਦਾ।
ਆਵੇ ਲਾਡੀ ਡਿੰਪੀ ਸਾਡਾ ਵੀ ਰੇਡ ਪਾਈ ਸੀ ਤੇ ਦੂਜੇ ਦਾ ਟੱਚ ਗਿਲਦਾ, ਕਿਸੇ ਦਾ ਗਿੱਲ ਹੈ। ਲਾਡੀ ਸਾਹਮਣੇ ਕਾਲੂ ਨੇ ਰੇਡ ਪਾਈ, ਆਰ ਦੂਜੇ ਪਾਸੇ ਨਿੱਕਾ ਗੋਰਾ ਸਾਡਾ ਵੀਰ ਕੋਸ਼ਿਸ਼ ਕੀਤੀ ਤੇ ਪੁਆਇੰਟ ਜਿਹੜਾ ਮੇਰੇ ਵੀਰੋ ਇਸ ਵਕਤ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਆ ਰੇਡਰ ਦਾ ਨਾਂ ਕਾਲੂ ਹੈ ਜਿਹਨੇ ਕਬੱਡੀ ਪਾਈ ਹੈ।
ਹਾਂਜੀ ਹਾਂਜੀ ਹਾਂਜੀ।
ਜੱਗੀ ਹੈ, ਜੱਗੀ ਆ ਮੈਨੂੰ ਲੱਗਦਾ ਵੀ ਭੁੰਦੜਾ ਵਾਲਾ, ਜੱਗੀ ਆ ਭੁੰਦੜਾ ਵਾਲਾ।
ਇੱਕ ਮਿੰਟ ਜੀ, ਨਹੀਂ ਇੱਕ ਮਿੰਟ, ਹੁਣ ਕਾਲੂ ਰਹਿਣ ਦੀ, ਭੁਲੇਖਾ ਨਾ ਪਾ ਲਈ ਮੇਰਾ ਵੀਰ ਫਿਰ।
ਨਹੀਂ ਨਹੀਂ ਸੁੱਖੇ, ਮੇਰੇ ਕੋਲੇ ਜੱਗੀ ਲਿਖਿਆ ਹੋਇਆ ਭੁੰਦੜਾ ਵਾਲਾ, ਇਧਰਲੇ ਪਾਸੇ ਜਿਹੜੀਆਂ ਮੈਂ ਜ਼ਿੰਮੇਵਾਰੀਆਂ ਸਾਂਭੀਆਂ।
ਆ ਜਲਦੀ ਤੋਂ ਜਲਦੀ ਮੇਰੇ ਵੀਰੋ ਕਬੱਡੀ ਪਾ ਦਿਓ, ਜਲਦੀ ਤੋਂ ਜਲਦੀ। ਇੱਕ ਇੱਕ ਰੇਡ ਵਾਂਗੂ ਇਸ਼ਾਰੇ ਵਾਲੀ ਗੱਲ ਹੋਣ ਜਾ ਰਹੀ ਹੈ। ਚੱਲ ਵੀ ਹਰਜੀਤ ਸਿੰਘ ਪਾ ਫਿਰ ਕਬੱਡੀ। ਸੋਹਣਾ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ। ਚਾਰ ਜਾਫੀ ਜਿਹੜੇ ਸਾਹਮਣੇ ਖੜੇ ਨੇ, ਵੇਖਣਾ ਕੌਣ ਜੱਫਾ ਲਾਵੇਗਾ। ਲਾਏ ਵੀ ਨਿੰਮਿਆ ਮਾਈਕ੍ਰੋਵੇਵ ਦੀ ਗੱਲ ਹੈ, ਨਾਲ ਕੀਪਿਆ ਮਾਈਕ੍ਰੋਵੇਵ ਦੀ ਗੱਲ ਹੈ। ਬੈਸਟ ਰੇਡਰ ਤੇ ਜਾਫੀ ਦੇ ਲਈ ਮਾਣ ਸਨਮਾਨ ਅੱਜ ਦਿੱਤੇ ਜਾਣੇ ਨੇ। ਨੋਟਾਂ ਤੋਂ ਮਹਿੰਗੀ ਚੀਜ਼ ਕੁੜੇ ਜਿੰਦ ਜਾਨ ਤੇਰੇ ਤੋਂ ਵਾਰਾਂਗੇ। ਨਿੰਮੇ ਨੇ ਕੋਸ਼ਿਸ਼ ਕੀਤੀ ਵੀਰੇ, ਸਾਹਮਣੇ ਕਬੱਡੀ ਪਾਉਂਦਾ ਹੋਇਆ ਰੇਡਰ ਆ ਸੁਦ ਮੀਤ ਖਾਈ ਵਾਲਾ ਰੇਡਰ ਦਾ ਪੁਆਇੰਟ ਸੀ ਜੀ। ਹਰਜੀਤ ਸਾਡੇ ਵੀਰ ਸਾਹਮਣੇ ਮੀਤ ਨੇ ਕਬੱਡੀ ਪਾ ਦਿੱਤੀ। ਲਾ ਵੀ ਹਰਦੇਵ, ਜੇ ਜੱਫਾ ਲਾਵੇਗਾ 100 ਰੁਪਇਆ ਬੋਲਾ ਤੇਰੇ ਲਈ ਮਾਣ ਸਨਮਾਨ ਹੈ। ਬਲਦੇਵ ਸਿੱਧੂ ਮੇਰੇ ਵੀਰੋ, ਬਲਦੇਵ ਸਿੱਧੂ ਨੇ ਕੋਸ਼ਿਸ਼ ਕੀਤੀ, ਮੈਚ ਸਮਾਪਤ ਹੈ ਤੇ ਪੁਆਇੰਟ ਇਹਨਾਂ ਮੈਚਾਂ ਦੇ ਵਿੱਚ ਹੀ ਮੈਚ ਮੇਰੇ ਵੀਰੋ ਸਮਾਪਤ ਹੈ। ਇਹਨਾਂ ਪੁਆਇੰਟਾਂ ਦੇ ਵਿੱਚ ਤਾਰ ਦੇ ਫੈਸਲੇ ਨੇ। ਅਗਲੀ ਬਾਈ ਜੀ ਦੱਸਿਆ ਜਾਵੇ।
ਪਹਿਲਾਂ ਟੀਮਾਂ ਦੱਸੋ ਜੀ, ਕਿਹੜੀ ਟੀਮ ਜੇਤੂ ਹੈ? ਪਹਿਲੇ ਨੰਬਰ ਤੇ ਕਿਹੜੀ ਟੀਮ ਹੈ, ਦੂਜੇ ਨੰਬਰ ਤੇ ਕਿਹੜੀ ਟੀਮ ਹੈ, ਫੇਰ ਬੈਸਟ ਰੇਡਰ ਬੈਸਟ ਜਾਫੀ ਦੱਸਾਂਗੇ। ਲਓ ਜੀ, ਬੈਸਟ ਧਾਵੀ, ਬੈਸਟ ਧਾਵੀ ਜੱਗੀ ਭੂੰਦੜ, ਜਿਹਨੇ 3 3 6 6 ਕਬੱਡੀਆਂ ਪਾਈਆਂ ਔਰ 6 ਪੁਆਇੰਟ ਜਿਹੜੇ ਆਪਣੀ ਟੀਮ ਦੇ ਲਈ ਜੋੜੇ ਆ। ਤੇ ਬੈਸਟ ਜਾਫੀ ਤੋਤਾ ਭਲੂਰ, ਜਿਹਨੇ 3 ਟੱਚ ਲਾਏ ਤੇ 2 ਜੱਫਿਆਂ ਦੇ ਵਿੱਚ ਤਬਦੀਲ ਕੀਤੇ ਆ। ਬੈਸਟ ਜਾਫੀ ਤੋਤਾ ਭਲੂਰ ਤੇ ਬੈਸਟ ਰੇਡਰ ਜੱਗੀ ਭੂੰਦੜ, ਦੋਨਾਂ ਖਿਡਾਰੀਆਂ ਨੂੰ ਵੀ ਤਾੜੀ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਹਾਂਜੀ, ਭਲੂਰ ਦੇ ਨੰਬਰ ਨੇ 12.5, ਠੀਕ ਹੈ, ਭਲੂਰ ਦੇ ਨੰਬਰ ਨੇ 12.5 ਤੇ ਫਕਰ ਝੰਡੇ ਦੇ ਨੰਬਰ ਨੇ 7। ਆ 500 ਰੁਪਈਆ ਦਸੀ ਵੀ ਹਾਂ ਗੁਰਪ੍ਰੀਤ ਸੇਖੋਂ ਵੱਲੋਂ ਸੀ ਜਿਹੜਾ ਜੇਤੂ ਟੀਮ 500 ਰੁਪਈਆ ਲੈ ਜਾਵੇ। ਆ 100 ਰੁਪਈਆ ਮੇਰੇ ਕੋਲੋਂ ਜਿਹੜਾ ਪੁੱਜਦਾ ਹੋਇਆ, ਇਹ ਤੋਤਾ ਭਲੂਰ ਵਾਲਾ 100 ਰੁਪਈਆ ਮੇਰੇ ਕੋਲੋਂ ਲੈ ਜਾਵੇ। ਲਓ ਵੀ ਕੀਪੇ ਪੈਸੇ ਸਾਂਭ ਲਓ ਨੌਜਵਾਨੋ ਆਪਣੇ। ਲਓ ਮੁਬਾਰਕਬਾਦ ਆ ਹੀਰਾ ਗਿੱਲ ਜੀ ਹਰਿਆਣੇ ਵਾਲੇ, ਜੋਗਿੰਦਰ ਜੀ, ਸਾਰੇ ਵੀਰਾਂ ਨੂੰ ਅਸੀਂ ਮੁਬਾਰਕਬਾਦ ਦਿੰਦੇ ਆ ਜਿਹੜਾ ਫਕਰ ਝੰਡੇ ਦੀ ਟੀਮ ਨੇ ਵਧੀਆ ਪ੍ਰਦਰਸ਼ਨ ਕੀਤਾ। ਜੋਗਿੰਦਰ ਸਿੰਘ ਜੀ ਤੁਹਾਨੂੰ ਵੀ ਮੁਬਾਰਕਬਾਦ ਹੈ ਜਿਹੜਾ ਅੱਜ ਦਾ ਇਹ ਕਬੱਡੀ ਦਾ ਖੇਡ ਮੇਲਾ ਪੂਰਾ ਬੁਲੰਦੀਆਂ ਛੋਹ ਗਿਆ, ਪੂਰੀ ਦੁਨੀਆ ਜਿਹੜੀ ਫੈਨ ਹੋ ਗਈ ਇਸ ਕਬੱਡੀ ਦੇ ਖੇਡ ਮੇਲੇ ਦੀ। ਲਾਈਟਾਂ ਦੀ ਰੌਸ਼ਨੀ, ਕੱਲਾ ਕੱਲਾ ਜਿਹੜਾ ਮੈਚ ਦਿਖਾਇਆ ਗਿਆ, ਅੱਜ ਦਾ ਮੈਚ ਵਧੀਆ ਸਮਾਪਤੀ ਦੇ ਨਾਲ ਆਪਣਾ ਵਧੀਆ ਜਿਹੜਾ ਸਮਾਪਤ ਹੋਇਆ। ਖਿਡਾਰੀ ਦੇ ਚੋਟ ਨਹੀਂ ਲੱਗੇ ਤੋਲਿਆ ਤੇਰੇ ਪਹੁੰਚਦੇ ਪੈਸੇ ਜਿਹੜੇ ਪਹੁੰਚਦੇ ਕਰ ਦਿੱਤੇ, ਕੀਪਾ ਲੈ ਗਿਆ। ਸੋ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਹੀਂ ਪਿਆ। ਆਪਾਂ ਇੱਕ ਵਾਰੀ ਜਿਵੇਂ ਫਤਿਹ ਦੇ ਨਾਲ ਕੰਮ ਸ਼ੁਰੂ ਕੀਤਾ ਸੀ, ਜ਼ੋਰਦਾਰ ਫਤਿਹ ਬੁਲਾਵਾਂਗੇ, ਸਾਰੀ ਸੰਗਤ ਨੇ ਫਤਿਹ ਬੁਲਾਉਣੀ ਹੈ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜ਼ੋਰਦਾਰ ਬੁਲਾਉਣਾ ਸਾਰੀ ਸੰਗਤ ਨੇ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਨੇ ਆਪਣਾ ਪ੍ਰਾਈਜ਼ ਲੈ ਲੈਣ ਜੀ। ਆਓ ਜੀ, ਦੋਨੇ ਟੀਮਾਂ ਗਰਾਊਂਡ 'ਚ ਆ ਜਾਣ ਜੀ, ਦੋਨੇ ਟੀਮਾਂ ਗਰਾਊਂਡ 'ਚ ਆ ਜਾਣ। ਨਾਲ ਬੈਟ ਰੇਡਰ ਤੇ ਬੈਟ ਜਾਫੀ ਨੂੰ ਜਿਹੜੇ ਪ੍ਰਾਈਜ਼ ਦਿੱਤੇ ਜਾਣੇ ਆ। ਜੋਗਿੰਦਰ ਸਿੰਘ ਜੀ ਕਾਲਸੀ ਸਾਹਿਬ, ਮੁਬਾਰਕਬਾਦ ਹੈ ਤੁਹਾਨੂੰ ਜਿਹੜਾ ਇੱਕ ਕਬੱਡੀ ਦਾ ਬਹੁਤ ਵਧੀਆ ਖੇਡ ਮੇਲਾ ਖੇਡਿਆ ਗਿਆ। ਸੁੱਕੇ ਕੰਡਿਆਲ ਦਾ ਅਸੀਂ ਕਮੈਂਟੇਟਰ ਦਾ ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਵੀ ਕਲੱਬ ਦੇ ਮੈਂਬਰ ਨੇ ਕਿਰਪਾ ਕਰਕੇ ਉਹੀ ਨਾਲ ਆਉਣਗੇ ਜਿਹੜਾ ਪ੍ਰਾਈਜ਼ ਦੇਵਾਂਗੇ ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਨੂੰ, ਜਿੰਨੇ ਸਾਡੇ ਕਲੱਬ ਦੇ ਮੈਂਬਰ ਹੈ। ਸੋ ਮੈਂ ਬੇਨਤੀ ਕਰਾਂਗਾ ਲੰਗਰ ਦੇ ਸੇਵਾਦਾਰ ਵੀਰਾਂ ਨੂੰ, ਨਾਲ ਜਿਹੜੇ ਐਂਟਰੀਆਂ ਦੇ ਜ਼ਿੰਮੇਵਾਰੀ ਸਾਂਭੀ ਹੈ, ਜਿਨ੍ਹਾਂ ਨੇ ਗਰਾਊਂਡ ਦੇ ਵਿੱਚ ਪੁਆਇੰਟਾਂ ਦੀ ਜ਼ਿੰਮੇਵਾਰੀ ਸਾਂਭੀ ਹੈ, ਉਹਨਾਂ ਸੱਜਣਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹੈ। ਅੱਜ ਜਿਹੜਾ ਖੇਡ ਮੇਲਾ ਬੜੀ ਸ਼ਾਨੋ ਸ਼ੌਕਤ ਨਾਲ ਸਮਾਪਤ ਹੋਇਆ ਔਰ ਅਖਬਾਰਾਂ ਦੀਆਂ ਸੁਰਖੀਆਂ ਬਣ ਗਈਆਂ। ਸਾਡੇ ਭਾਰਤ ਭੂਸ਼ਣ ਜੀ ਨਾਲ ਉਚੇਚੇ ਤੌਰ ਤੇ ਰੰਮੀ ਗਿੱਲ ਜੀ ਤੇ ਨਾਲ ਸਾਡੇ ਭੁਪਿੰਦਰ ਸਿੰਘ ਜੀ, ਨਾਲ ਫਾਸਟਵੇ ਚੈਨਲ ਤੋਂ ਮਰਜੰਦਾ ਜੀ ਤੇ ਗਰੋਵਰ ਜੀ ਪਹੁੰਚੇ ਹੋਏ ਹੈ। ਸਾਰਿਆਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ।
3 ਤਰੀਕ ਕੱਲ ਦਾ ਦਿਨ ਖੁਗਰਾਣੇ ਦੀ ਧਰਤੀ ਤੇ ਕਬੱਡੀਆਂ ਪੈਣੀਆਂ, ਜਿੱਥੇ 41,000 ਤੇ 31,000 ਦੀ ਗੱਲ ਹੋ ਰਹੀ ਹੈ, ਉੱਥੇ ਮੇਰੇ ਵੀਰੋ ਵੱਡੇ ਮਾਣ ਦਿੱਤੇ ਜਾਣੇ ਖਿਡਾਰੀਆਂ ਨੂੰ। ਕੱਲ ਖੁਗਰਾਣੇ ਦੀ ਧਰਤੀ ਤੇ ਕੱਲ ਨੂੰ ਕਬੱਡੀਆਂ ਪੈਣੀਆਂ। ਆਓ ਜੀ ਦੋਨੇ ਟੀਮਾਂ ਫਾਈਨਲ ਮੈਚ ਦੀਆਂ ਦੋਨੇ ਟੀਮਾਂ ਜਿਹੜੀਆਂ ਆਪਣਾ ਪ੍ਰਾਈਜ਼ ਲੈ ਲੈਣ। ਉਸ ਤੋਂ ਬਾਅਦ ਟੂਰਨਾਮੈਂਟ ਕਮੇਟੀ ਨੂੰ ਹੋਰ ਵੀ ਬਹੁਤ ਰੁਝੇਵੇਂ ਹੈ। ਫੱਕਰ ਝੰਡੇ ਵਾਲਿਓ ਜਲਦੀ ਆ ਜਾਓ ਕਿਰਪਾ ਕਰਕੇ। ਸੰਤ ਬਾਬਾ ਅਮਰਜੀਤ ਸਿੰਘ ਕਬੱਡੀ ਕਲੱਬ Mudki ਫਾਸਟ ਜਿਹੜਾ ਫਾਈਨਲ ਮੈਚ ਖੇਡਿਆ ਗਿਆ। ਦੂਸਰੀ ਟੀਮ ਕਿਰਪਾ ਕਰਕੇ ਰੰਮੀ ਜੀ ਪਤਾ ਕਰੋ ਵੀ ਕਿਹੜੀ ਹੈ। 48 ਕਿਲੋ 'ਚ ਵੀ Mudki ਦੀਆਂ ਦੋਨੇ ਟੀਮਾਂ ਨੇ ਫਾਈਨਲ ਮੈਚ ਖੇਡਿਆ ਸੀ। ਇੱਕ ਫਾਸਟ ਸੰਤ ਬਾਬਾ ਅਮਰਜੀਤ ਸਿੰਘ ਕਬੱਡੀ ਕਲੱਬ Mudki ਰਹੀ ਹੈ, ਸੈਕੰਡ ਦਹਿਰਪੀਰ ਕਬੱਡੀ ਕਲੱਬ Mudki ਰਹੀ ਹੈ। ਉਹ 48 ਕਿਲੋ ਭਾਰ ਦੀਆਂ ਟੀਮਾਂ ਨੇ ਕਿਰਪਾ ਕਰਕੇ ਨੋਟ ਕਰੀਆਂ ਜਾਣ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬੜੇ ਥਾਵਾਂ ਤੋਂ ਬਾਬਾ ਜੀ ਇਹਨਾਂ ਨੇ ਪ੍ਰਾਈਜ਼ ਜਿੱਤੇ ਹੈ, ਜਿੱਥੇ ਵੀ ਜਾਈਦਾ। Mudki ਦੀ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਦਿਖਾਇਆ। ਸੋ ਇੱਕ ਵਾਰੀ ਦਾਇਰਾ ਖੁੱਲਾ ਕਰ ਲਓ ਜੀ, ਦਾਇਰਾ ਖੁੱਲਾ ਕਰ ਲਓ ਜੀ।
ਉਹ ਸਾਈਡ ਤੋਂ ਜਾ ਵੀਰ, ਹੈਲੋ।
Hello hello.
ਹੀਰਾ ਸਿੰਘ ਜੀ ਗਿੱਲ ਹਰਿਆਣੇ ਵਾਲੇ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਸਰਦਾਰ ਜੋਗਿੰਦਰ ਸਿੰਘ ਜੀ, ਹੀਰਾ ਸਿੰਘ ਜੀ ਗਿੱਲ ਹਰਿਆਣੇ ਵਾਲੇ ਨਾਲ ਆਉਣ ਜੀ ਇੱਕ ਫੋਟੋ ਕਰਾਉਣ ਦੇ ਲਈ। ਹੀਰਾ ਸਿੰਘ ਜੀ ਗਿੱਲ ਹਰਿਆਣੇ ਵਾਲੇ, ਜਸਵਿੰਦਰ ਸਿੰਘ ਜੀ ਸੰਧੂ ਸਾਹਿਬ, ਉਹਨਾਂ ਨੂੰ ਮੇਰੀ ਬੇਨਤੀ ਆ ਵੀ ਨਾਲ ਆਉਣ। ਇੱਕ ਯਾਦਗਾਰੀ ਸਨੈਪ ਜਿਹੜੀ ਸਾਡੇ ਕਲੱਬ ਦੇ ਨਾਲ ਟੀਮ ਸੈਂਕੜ ਰਹੀ ਹੈ ਫੱਕਰ ਝੰਡੇ ਦੀ, ਜਿਹੜੀ ਟੀਮ ਬਹੁਤ ਵਧੀਆ ਪ੍ਰਦਰਸ਼ਨ ਕਰਦੀ ਹੈ, ਉਹ ਅੱਜ ਦੇ ਇਸ ਖੇਡ ਮੇਲੇ ਤੇ ਬਹੁਤ ਵੱਡਾ ਪ੍ਰਦਰਸ਼ਨ ਕੀਤਾ ਹੈ। ਬੈਟ ਰੇਡਰ ਤੇ ਬੈਟ ਜਾਫੀ ਆਪਣੀਆਂ ਮਾਈਕ੍ਰੋਵੇਵ ਲੈ ਲੈਣ, ਨਾਲ 21-2100 ਰੁਪਈਆ ਸਾਡੇ ਬਹੁਤ ਹੀ ਸਤਿਕਾਰਯੋਗ ਹੀਰਾ ਸਿੰਘ ਜੀ ਗਿੱਲ ਹਰਿਆਣੇ ਵਾਲੇ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ ਹੈ। ਉਹ ਜਿਹੜਾ 21-2100 ਰੁਪਈਆ ਬੈਟ ਰੇਡਰ ਬੈਟ ਜਾਫੀ ਨੂੰ ਦਿੱਤਾ ਜਾਣਾ ਹੈ, ਨਾਲ ਮਾਈਕ੍ਰੋਵੇਵ ਹੋਣਗੇ। ਤੇ 4 ਤੇ 5 ਤਰੀਕ ਜਿਹੜੀ ਹੈ ਸਲਿਹਾਣੀ ਦੇ ਖੇਡ ਮੇਲੇ ਦੀ ਹੈ। 5 ਤਰੀਕ ਨੂੰ ਕਬੱਡੀ ਓਪਨ ਦੇ ਮੈਚ ਹੋਣਗੇ ਸਲਿਹਾਣੀ ਦੀ ਧਰਤੀ ਤੇ, ਔਰ 7 ਤੇ 8 ਤਰੀਕ ਜਿਹੜੀ ਮੋਰਾਂਵਾਲੀ ਦੇ ਖੇਡ ਮੇਲੇ ਦੀ ਹੈ। ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬੱਡੀਆਂ ਪੈਂਦੀਆਂ ਰਹਿੰਦੀਆਂ, ਇਸੇ ਤਰ੍ਹਾਂ ਰੌਣਕਾਂ ਲੱਗਦੀਆਂ ਰਹਿੰਦੀਆਂ। ਹੁਣ ਬੈਟ ਰੇਡਰ ਜੱਗੀ ਭੁੰਦੜ, ਜੱਗੀ ਭੁੰਦੜ ਬੈਟ ਰੇਡਰ ਆਪਣਾ ਮਾਈਕ੍ਰੋਵੇਵ ਲਵੇ। ਮੈਂ ਕਮੇਟੀ ਨੂੰ, ਕਲੱਬ ਨੂੰ ਬੇਨਤੀ ਕਰਾਂਗਾ ਕਿ ਬੈਟ ਰੇਡਰ ਜੱਗੀ ਭੁੰਦੜ ਨੂੰ ਮਾਈਕ੍ਰੋਵੇਵ ਦਿਓ ਜੀ। ਬੈਟ ਰੇਡਰ ਜੱਗੀ ਭੁੰਦੜ, ਬੈਟ ਜਾਫੀ ਤੋਤਾ ਭਲੂਰ, ਤੋਤਾ ਭਲੂਰ ਬੈਟ ਜਾਫੀ ਆਪਣਾ ਪ੍ਰਾਈਜ਼ ਲਵੇ। ਤੋਤਾ ਭਲੂਰ ਅੱਜ ਦੇ ਖੇਡ ਮੇਲੇ ਦਾ ਬੈਸਟ
ਸਾਡੇ ਕੈਨੇਡਾ ਦੇ ਬੈਠੇ ਆ ਮਾੜਾ ਉਹ ਕਹਿੰਦੇ ਕਿਵੇਂ ਵਧੀਆ ਹੋਇਆ, ਰੋਕੇ ਹੋ ਗਿਆ।
ਜਾਫੀ। ਕੈਨੇਡਾ ਦੇ ਵਿੱਚ ਸਾਡੇ ਸਤਿਕਾਰਯੋਗ ਵੀਰ ਬੈਠੇ ਆ, ਮੁਬਾਰਕਬਾਦ ਭੇਜਦੇ ਅੱਜ ਦੇ ਕਬੱਡੀ ਖੇਡ ਮੇਲੇ ਦੀ। ਨਾਲ ਨਿਊਜ਼ੀਲੈਂਡ ਦੇ ਵਿੱਚ ਜਗਜੀਤ ਸਿੰਘ ਹੋਣੀ ਬੈਠੇ ਆ, ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਅਵਤਾਰ ਹਾਂਗਕਾਂਗ ਲੰਗੇਆਣਾ, ਉਹ ਵੀ ਮੁਬਾਰਕਬਾਦ ਭੇਜਦਾ। ਗੁਰਮੀਤ ਗਿੱਲ ਮੰਡ ਵਾਲੇ ਦਾ ਉੱਘਾ ਖੇਡ ਪ੍ਰਮੋਟਰ ਕੈਨੇਡਾ ਦੇ ਵਿੱਚ ਬੈਠਾ ਮੁਬਾਰਕਬਾਦ ਭੇਜਦਾ ਅੱਜ ਦੇ ਖੇਡ ਮੇਲੇ ਦੀ। ਨਾਲ ਜਲੰਧਰ ਸਿੰਘ ਜੀ ਸਿੱਧੂ ਸਾਹਿਬ ਪੰਜ ਗਰਾਈ ਵਾਲੇ, ਮੇਜਰ ਭਲੂਰ ਜੀ, ਕਰਮਪਾਲ ਲੰਡੇਕਿਆਂ ਵਾਲਾ ਨੈਟ ਦੇ ਜ਼ਰੀਏ ਸਾਡੇ ਨਾਲ ਇਹਨਾਂ ਕਬੱਡੀ ਦੇ ਮੈਚਾਂ ਦਾ ਆਨੰਦ ਮਾਣਦਾ ਰਿਹਾ, ਉਸ ਵੀਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਸਾਰਾ ਦਿਨ 365.com ਦੇ ਜ਼ਰੀਏ ਕਬੱਡੀ ਦੇ ਮੈਚਾਂ ਦਾ ਆਨੰਦ ਮਾਣੀ ਗਏ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਨਾਲ ਜਿਨ੍ਹਾਂ ਨੇ ਇਸ ਗਰਾਊਂਡ ਦੇ ਦਾਇਰੇ ਦੇ ਨਾਲ ਕਬੱਡੀ ਦੇ ਮੈਚ ਦੇਖੇ, ਉਹਨਾਂ ਦਾ ਵੀ ਧੰਨਵਾਦ। ਦਾਨੀ ਸੱਜਣਾ ਦਾ ਧੰਨਵਾਦ। ਕਲੱਬ ਵਾਲੇ ਸਤਿਕਾਰਯੋਗ ਵੀਰਾਂ ਦਾ ਵੀ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਵਧੀਆ ਮਿਹਨਤਾਂ ਕੀਤੀਆਂ। ਟੂਰਨਾਮੈਂਟ ਕਮੇਟੀ ਦੇ ਜਿੰਨੇ ਮੈਂਬਰਾਂ ਨੇ ਡਿਊਟੀਆਂ ਸਾਂਭੀਆਂ, ਕਿਸੇ ਨੇ ਟਾਈਆਂ ਤੇ, ਕਿਸੇ ਨੇ ਗਰਾਊਂਡ 'ਚ, ਕਿਸੇ ਨੇ ਲੰਗਰ ਤੇ, ਉਹਨਾਂ ਵੀਰਾਂ ਦੇ ਵੀ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਸਾਰਿਆਂ ਨੂੰ ਮੁਬਾਰਕਬਾਦ ਅੱਜ ਦੇ ਖੇਡ ਮੇਲੇ ਦੀ।
ਅਸੀਂ ਧੰਨਵਾਦੀ ਹਾਂ ਸ਼ਰਮਾ ਵੀਰ ਕਲੀ ਵਾਲਾ ਜੀ ਨੇ ਕਲੀ ਦੀ ਬਹੁਤ ਵੱਡੀ ਸੇਵਾ ਕੀਤੀ ਹੈ। ਗੋਰਾ ਸੇਵਾਦਾਰ, ਜਿੰਨੇ ਵੀ ਸੇਵਾਦਾਰ ਆ, ਮੈਂ ਸਾਰਿਆਂ ਦਾ ਬਹੁਤ ਬਹੁਤ।